हमारा सबरा खातून नाम है, सबरा खातून।
ਕਿੱਥੇ ਰਹਿਣ ਵਾਲੇ हैं?
मैं भाभी हूँ उसकी।
तू भाभी है?
कहाँ रहते हैं?
हम वो यहाँ रहते हैं कोथड़ा रोड में, पीपल के कोल।
ये आपका क्या लगता है?
ये ਮੁੰਡਾ है हमारा।
इसका क्या नाम है?
नाम क्या है?
मुस्तफा।
क्या काम करता है ये?
तुम्हारा नाम
ये पैलेस के काम करता है।
काम कहाँ करता है?
कोई काम आ जाता है, जहाँ आ जाता है वहाँ जाता है।
चोरी का काम कब से करता है?
नहीं, चोरी के काम तो नहीं किया है।
नहीं, ਟੂਟੀਆਂ इसको ਰੰਗੇ ਹੱਥੀਂ पकड़ा है, ਟੂਟੀਆਂ ਲਾਹ ਰਿਹਾ ਮਕਾਨ ਦੇ ਅੰਦਰ ਵੜ ਕੇ।
पता नहीं कैसे आ गया है। भाजी, आपको
नहीं तो
आपको कैसे पता लगा अभी इसको पकड़ा हुआ है यहाँ पे?
ये लोग फोन किया है।
ਆਏ ਪੁਲਿਸ ਵਾਲਾ।
ਇਹਦੀ ਲੱਤ ਵੱਢਣੀ ਹੈ ਤਾਂ ਲੱਤ।
ਮੇਰੀ ਫੈਕਟਰੀ ਕੀਤੀ।
ਤੇ ਮੇਰੇ ਕਹੋ ਨਾ।
हमारा घर वाला नहीं है भाजी, कितने भीख मांग मांग के खा के इसको पालते हैं।
भीख मांग के ये ऊपर।
माफ कर दो बाबूजी, अब नहीं कर, माफ कर दो हमारे बाबूजी।
कभी माफ नहीं करना ऐसे आदमी को। जो तेरा बच्चा है?
हाँ, ਮੁੰਡਾ है बाजी, गलती नहीं।
तो क्या कर रहा है तू इस बच्चे को, साले को?
और उसको तो हम घर ले जाके अच्छी तरह बता देंगे।
उसको बता नहीं देंगे, उसका दुबई में उसका हाथ काट दे, काट दे वो यहाँ पर कोई हाथ उसका।
अंकल जी, माफ कर दो।
बिल्कुल मेरे पैर को हाथ नहीं लगाना।
माफ कर दो अंकल। अंकल को बोल रहे हैं।
ਨਸ਼ਾ ਨੁਸ਼ਾ ਕਰਦਾ ਹੋਵੇ?
ਮੈਂ ਐਕਸ ਹੌਲਦਾਰ ਅਮਰਜੀਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਆਪਣੇ ਘਰ ਦੇ ਵਿੱਚ ਖੜੇ ਹੋ?
ਅਸੀਂ ਜੀ ਇੱਥੋਂ ਸਿਰਫ 10 ਮਿੰਟ ਲਈ ਸ਼ਿਵਾਜੀ ਨਗਰ ਗਲੀ ਨੰਬਰ 3 'ਚ ਮੇਰਾ ਇੱਕ ਪਲਾਟ ਹੈ, ਉੱਥੇ ਮੈਂ ਸਬਜ਼ੀ ਬੀਜੀ ਹੋਈ ਹੈ ਤੇ ਧਨੀਆ ਲੈਣ ਲਈ ਅਸੀਂ ਤੀਵੀਂ ਆਦਮੀ ਦੋਨੋਂ ਉੱਥੇ ਗਏ ਤਾਲਾ ਲਗਾ ਕੇ, ਤੇ ਹਜੇ 10 ਮਿੰਟ ਵੀ ਨਹੀਂ ਹੋਏ, ਮੇਰੀ ਘਰ ਵਾਲੀ ਮੈਂ ਵਾਪਸ ਭੇਜਤੀ। ਮੈਂ ਉੱਥੇ ਪਲਾਟ ਦੇ ਵਿੱਚ ਥੋੜ੍ਹਾ ਕੰਮ ਕਰਨ ਲੱਗ ਪਿਆ। ਜਦ ਮੇਰੀ ਘਰ ਵਾਲੀ ਨੇ ਆ ਕੇ ਤਾਲਾ ਖੋਲ੍ਹਿਆ, ਅੰਦਰ ਇੱਕ ਆਦਮੀ ਇਹ ਵੜਿਆ ਹੋਇਆ ਸੀ ਔਰ ਟੂਟੀਆਂ ਇਹਨੇ ਤੋੜ ਕੇ, ਜਿੱਦਾਂ ਹੀ ਉਹ ਗੇਟ ਖੋਲ੍ਹਿਆ, ਇਹ ਆਦਮੀ ਉੱਪਰ ਕੰਧ ਟੱਪ ਕੇ, ਆਹ ਕੰਧ ਟੱਪ ਕੇ ਤੇ ਉੱਪਰ ਛਾਲ ਮਾਰੀ। ਮੇਰੀ ਘਰ ਵਾਲੀ ਨੇ ਸ਼ੋਰ ਮਚਾਇਆ। ਉਸ ਤਰ੍ਹਾਂ ਤਾਂ ਅਸੀਂ ਪੁਰਾਣੇ ਸੀਨੀਅਰ ਸਿਟੀਜ਼ਨ ਬੂੜ੍ਹੇ ਆਦਮੀ ਆ, ਤੇ ਆਹ ਗੁਆਂਢੀ ਸਾਡੇ ਨਾਲ ਫੈਕਟਰੀ ਦੇ ਮੁੰਡੇ ਨਵੇਂ ਯੰਗ ਕੰਮ ਕਰਦੇ ਆ, ਉਹਨਾਂ ਨੇ ਭੱਜ ਕੇ ਜਾ ਕੇ ਇਹਨੂੰ ਫੜ ਕੇ ਲਿਆਂਦਾ ਔਰ ਫੜ ਕੇ ਲਿਆ ਕੇ ਹੁਣ ਅਸੀਂ ਦੂਸਰਾ ਕੀਤਾ ਹੋਇਆ।
ਕੋਈ ਇਹਦੀ ਪਹਿਚਾਣ ਵਗੈਰਾ ਹੋਈ, ਕਿੱਥੇ ਦਾ ਰਹਿਣ ਵਾਲਾ?
ਇਹਦੀ ਪਹਿਚਾਣ, ਇਹ ਕਹਿੰਦਾ ਮੇਰਾ ਨਾਮ ਮੁਸਤਫਾ ਹੈ, ਖੇੜਾ ਰੋਡ ਤੇ ਮੈਂ ਰਹਿੰਦਾ ਆ। ਤੇ ਲਾਲ, ਇਹਦੀ ਮਾਂ ਕਹਿੰਦੀ ਵੀ ਇਹਦਾ ਮੋਬਾਈਲ ਰੱਖਿਆ ਹੋਇਆ ਜੀ। ਪੁਲਿਸ ਵਾਲਿਆਂ ਨੂੰ ਫੋਨ ਕੀਤੇ ਨੂੰ ਸਾਨੂੰ ਅੱਧਾ ਘੰਟਾ ਹੋ ਚੱਲਿਆ ਜੀ, ਘੰਟਾ ਹੀ ਹੋ ਚੱਲਿਆ ਆ। 112 ਤੇ ਤਾਂ 100 ਤੇ ਵੀ।
ਇਹ ਰਹਿੰਦਾ ਖੇੜਾ ਰੋਡ ਤੇ ਕਿ ਖੋਥੜਾਂ ਰੋਡ ਤੇ ਰਹਿੰਦਾ ਵਾ?
ਇਹ ਕਹਿੰਦਾ ਮੈਂ ਖੇੜਾ, ਅਮਰ ਨਗਰ ਹੈ ਕਹਿੰਦਾ ਮੇਰਾ, ਕੋਈ ਜਨ ਪੱਕਾ ਦੱਸ ਨਹੀਂ, ਖੇੜਾ ਰੋਡ ਤੇ ਕਹਿ ਰਿਹਾ, ਖੇੜਾ ਰੋਡ ਤੇ ਰਹਿੰਦਾ। ਖੇੜਾ ਰੋਡ, ਇਹ ਖੇੜਾ ਰੋਡ ਕਹਿ ਰਿਹਾ ਤਾਂ ਹੈਗਾ ਅਮਰ ਨਗਰ। ਉਹ ਮਾਂ ਕਹਿ ਰਹੀ ਆ ਮੈਂ ਲਾਲ ਪੈਲੇਸ ਆ, ਪੂਰਾ ਉਹ ਅਸਲੀ ਦੱਸ ਨਹੀਂ ਰਿਹਾ। ਇਹ ਗਾਂਜਾ ਸੁੰਘਦਾ, ਇਹਦੇ ਕੋਲੋਂ ਗਾਂਜਾ ਵੀ ਪ੍ਰਾਪਤ ਹੋਇਆ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ?
ਪੁਲਿਸ ਕੰਪਲੇਂਟ ਮੈਂ ਜੀ 100 ਨੰਬਰ ਤੇ ਵੀ ਮਾਰੀ ਹੈ ਔਰ 112 ਨੰਬਰ ਤੇ ਵੀ ਹੈ। ਮੈਂ ਘੰਟਾ ਹੋ ਗਿਆ ਮੈਂ ਉਹਨਾਂ ਨੂੰ ਇਹ ਦੂਸਰਾ ਕੀਤਾ ਹੋਇਆ ਤੇ ਹਜੇ ਤੱਕ ਕੋਈ ਇੱਥੇ ਵੀ ਨਹੀਂ ਪਹੁੰਚਿਆ ਨਹੀਂ ਹੈ ਜੀ।
ਜਿੱਦਾਂ ਸ਼ਹਿਰ ਵਾਸੀ ਮਤਲਬ ਕਿ ਸ਼ਹਿਰ ਵਾਸੀਆਂ ਨੂੰ ਮਤਲਬ ਕਿ ਜਿੱਦਾਂ ਸ਼ਹਿਰ ਵਾਸੀਆਂ ਦੇ ਵਿੱਚ ਹੋ ਰਿਹਾ ਮਤਲਬ ਕਿ ਚੋਰੀ ਦੀਆਂ ਵਾਰਦਾਤਾਂ ਵੱਧ ਤੋਂ ਵੱਧ ਹੋ ਰਹੀਆਂ ਕੀ ਕੀ
ਬਹੁਤ ਬਹੁਤ ਵਾਰਦਾਤਾਂ ਹੋ ਰਹੀਆਂ। ਥੋੜੇ ਦਿਨ ਪਹਿਲਾਂ ਸਾਡੇ ਇੱਥੇ ਗੁਆਂਢ ਇੱਕ ਫੈਕਟਰੀ ਦੇ ਵਿੱਚ 2 ਲੱਖ ਦਾ ਸਮਾਨ ਚੱਕ ਲਿਆ ਨਾਲ ਜੀ ਤੇ ਹੁਣ ਇਹਦੀ ਤਫਤੀਸ਼ ਕੀਤੀ ਜਾਵੇ।
ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਆਪਾਂ?
ਹਾਂਜੀ, ਮੈਂ ਮੰਗਣਾ ਕੀ ਹੈ, ਮੈਂ ਪੁਲਿਸ ਵਾਲੇ ਆ ਕੇ ਕੰਪਲੇਂਟ ਮੇਰੇ ਦੇਖਣ, ਮੇਰੀ ਇੱਕ ਇੱਕ ਫੈਂਸੀ ਟੂਟੀ ਜਿਹੜੀ ਆ 9-900 ਰੁਪਏ ਦੀ ਜਿਹੜੀ ਇਹਨੇ ਤੋੜ ਦਿੱਤੀ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੇਰਾ ਤਕਰੀਬਨ ਕੋਈ 3000, 3, 4, 4000 ਦਾ ਨੁਕਸਾਨ ਉਹ ਕਰ ਦਿੱਤਾ ਜੀ।